ਦੋਸਤੋ, ਅੱਜ ਸਵੇਰੇ ਸਵੇਰੇ ਇੱਕ ਸੈਡ ਨਿਊਜ਼ ਆਈ ਹੈ। ਸੈਡ ਨਿਊਜ਼ ਇਹ ਹੈ ਕਿ ਪਾਕਿਸਤਾਨ ਦੇ ਇੱਕ ਬਹੁਤ ਹੀ ਫੇਮਸ, ਬਹੁਤ ਹੀ ਮਸ਼ਹੂਰ ਸ਼ਾਇਰ, ਰਾਈਟਰ ਕਲੀਮ ਸਾਹਿਬ, ਜਿਹੜੇ ਕਿ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਹੈ। ਸੋ ਉਹ ਬਹੁਤ ਹੀ ਇੱਕ ਵਧੀਆ, ਬਹੁਤ ਹੀ ਅੱਛੇ ਉਹ ਇੱਕ ਰਾਈਟਰ ਸੀਗੇ, ਇੱਕ ਸ਼ਾਇਰ ਸੀਗੇ। ਐਕਚੁਅਲੀ ਮੈਂ ਉਹਨਾਂ ਨੂੰ ਬਹੁਤ ਫੋਲੋ ਕਰਦਾ ਸੀਗਾ, ਕਰਦਾ ਹਾਂ, ਬਹੁਤ ਫੋਲੋ ਕਰਦਾ ਉਹਨਾਂ ਨੂੰ ਮੈਂ। ਤੇ ਕੱਲ੍ਹ ਰਾਤ ਜਿਹੜੀ ਲਾਸਟ ਇੱਕ ਮੈਂ ਦੋ ਦੋ ਚਾਰ ਲਾਈਨਾਂ ਜਿਹੜੀਆਂ ਇੱਕ ਮੈਂ ਪਾਈਆਂ ਐਜ਼ ਏ ਰੀਲ, ਤੇ ਐਕਚੁਅਲੀ ਉਹ ਵੀ ਉਹਨਾਂ ਦੀਆਂ ਹੀ ਲਿਖੀਆਂ ਹੋਈਆਂ, ਉਹਨਾਂ ਦੀਆਂ ਹੀ ਗਾਈਆਂ ਹੋਈਆਂ, ਜਿਹੜਾ ਕਿ ਉਹ ਰੱਬਾ ਤੈਨੂੰ ਥੋੜ ਏ ਕਾਹਦੀ, ਤੈਥੋਂ ਵੀ ਨਹੀਂ ਰੱਜਦੇ ਬੰਦੇ, ਉਹ ਵੀ ਉਹਨਾਂ ਦੀਆਂ ਹੀ ਲਿਖੀਆਂ ਹੋਈਆਂ ਲਾਈਨਸ ਹੈ। ਉਸ ਤੋਂ ਪਹਿਲੇ ਵੀ ਜਿਹੜੇ ਇੱਕ ਦੋ ਮੈਂ ਪਾਏ ਹੈ, ਉਹ ਵੀ ਉਹਨਾਂ ਦੇ ਹੀ ਹੈਗੇ ਐਕਚੁਅਲੀ। ਸੋ ਬਹੁਤ ਹੀ ਦੁੱਖ ਵਾਲੀ ਗੱਲ ਹੈ, ਮੈਨੂੰ ਬਹੁਤ ਹਰਟ ਹੋਇਆ ਜਦੋਂ ਪਤਾ ਲੱਗਾ ਵੀ ਉਹ ਅਲਵਿਦਾ ਕਹਿ ਗਏ ਆ ਇਸ ਜਹਾਨ ਨੂੰ। ਸੋ ਕਾਫੀ ਹਰਟ ਹੋਇਆ ਮੈਨੂੰ। ਚਲੋ ਮੈਂ ਕਿਹਾ ਦੋਸਤਾਂ ਨੂੰ ਦੱਸਦੇ ਹਾਂ ਵੀ ਇੱਦਾਂ ਕਰਕੇ ਉਹ ਇਸ ਦੁਨੀਆ 'ਚ ਨਹੀਂ ਰਹੇ ਆ। ਸੋ ਪਰ ਉਹਨਾਂ ਦੀਆਂ ਸ਼ਾਇਰੀਆਂ, ਉਹਨਾਂ ਜੋ ਲਿਖਿਆ ਉਹਨਾਂ ਨੇ, ਉਹ ਜ਼ਿੰਦਗੀ ਭਰ ਅਮਰ ਰਹੇਗਾ। ਜਿੱਦਾਂ ਨੁਸਰਤ ਸਾਹਿਬ ਦੀਆਂ ਕਵਾਲੀਆਂ ਅਮਰ ਹੈ, ਉਹਨਾਂ ਦੇ ਵੀ ਜਿੱਦਾਂ ਸ਼ਾਇਰੀ ਅਮਰ ਰਹੇਗੀ। ਚਲੋ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਸਥਾਨ ਦੇਵੇ।